ਇਹੀ ਗੱਲ ਕਿਹਾ ਸੀ ਮੈਂ ਕਿਹਾ ਤੂੰ ਸ਼ਹਿਰ ਦੀ ਆ, ਉਰੇ ਆ ਕੇ ਤੇਰਾ ਮਾੜਾ ਮੋਟਾ ਕੋਈ ਫਰਕ ਪਿਆ? ਕਹਿੰਦੀ ਹੌਲੀ ਹੌਲੀ ਜੀ ਲੱਗੂਗਾ ਮੇਰਾ।
ਜੀ ਤਾਂ ਕੋਈ ਲੱਗ ਜੂ, ਜੀ ਤਾਂ ਲਵਾ ਦਾਂਗੇ ਜੀ ਵਾਲੀ।
ਲਵੇ ਆ।
ਐਂ ਕਰੀ।
ਹਾਂਜੀ।
ਜੇ ਉਧਰੋਂ ਆਉਂਦਾ ਨਿਬੜ ਨਿਬੜਿਆ ਹੋ ਗਿਆ।
ਹਾਂਜੀ।
ਇੱਧਰ ਆਪਣੇ ਵਾਸਤੇ ਕਰ ਲਈ ਗੱਲ ਫਿਰ ਤੂੰ।
ਵੀਰ ਜੀ ਵੀ ਵਾਗੇ, ਮੈਨੂੰ ਲੱਗਦਾ ਕੋਈ ਹੈ ਹੀ ਨਹੀਂ ਘਰੇ। ਇੱਕ ਅੱਧੀ ਰੀਲ ਹੀ ਨਾ ਬਣਾ ਲਾਂ, ਇੰਨਾ ਟਾਈਮ ਹੋ ਗਿਆ ਰੀਲ ਵੀ ਨਹੀਂ ਬਣਾਈ।
ਉਹ ਇਹਨੂੰ ਕੀ ਹੋ ਗਿਆ ਓਏ? ਇਹ ਬਾਲ ਜੇ ਖੋਲੀ ਫਿਰਦੀ ਐ। ਕਿਸੇ ਗਮੰਡਣ ਨੇ ਇਹਦੀ ਮਿੱਟੀ ਤੇ ਨਹੀਂ ਚੱਕ ਲਈ ਪੈਰਾਂ ਦੀ? ਮੈਨੂੰ ਲੱਗਦਾ ਪੱਕਾ ਕੋਈ ਟੂਣਾ ਟਾਣਾ ਕਰਾਤਾ, ਤਾਂ ਹੀ ਇਹ ਤਾਂ ਕਸਰ ਕੁਸਰ ਹੋ ਰਹੀ ਹੈ ਇਹਨੂੰ ਤਾਂ ਪੱਕੀ ਕੋਈ। ਮੈਨੂੰ ਤਾਂ ਹੀ ਲੱਗਦਾ ਚੱਕਰ ਭੈਣ ਦਾ ਯਾਰ ਛੋਟਾ ਵੀ ਨਹੀਂ ਜਮਕਦਾ ਕਿ ਇੱਧਰ ਹੋ ਰਿਹਾ ਇਹਨੂੰ। ਦੇਖਦਾ ਜਾ ਕੇ ਮੇਰੇ ਸਾਲੇ ਨੂੰ ਕੀ ਹੋ ਰਿਹਾ ਹੈ। ਮੇਰੇ ਸਾਲੇ ਦਾ ਤਾਂ ਕੋਈ ਸੱਪ 'ਚ ਕੀ ਲੜਾਈ ਜਾਂਦੀ ਹੈ ਇਹ? ਮੈਂ ਕਹਿੰਦਾ ਮੈਨੂੰ ਕੋਈ ਲੱਗਦਾ ਨਾਗਣ ਨੂਗਣ ਦੀ ਆਤਮਾ ਆ ਗਈ ਇਹ 'ਚ। ਹੈ ਕੀ ਹੋ ਰਿਹਾ ਇਹਨੂੰ? ਇਹਨੂੰ ਤਾਂ ਪੱਕਾ ਕੋਈ ਕਸਰ ਹੋ ਰਹੀ ਹੈ, ਕਰਨੀ ਪਊਗੀ ਛੋਟੇ ਨਾਲ ਗੱਲ ਕੋਈ ਜਾ ਕੇ। ਹਾਏ ਤਾਂ ਉਂਗਲਾਂ ਵੀ ਕਰੀ ਜਾਂਦੀ ਐ ਐਵੇਂ। ਹਾਏ ਮੈਨੂੰ ਲੱਗਦਾ ਸੱਚੀ ਇਹ ਭੂਤ ਅੱਜ ਤਾਂ ਕੋਈ ਨਾਗਣ ਨੂਗਣ ਦੀ ਆਤਮਾ ਹੈ, ਜਿਹੜੀ ਫਿਲਮਾਂ 'ਚ ਹੁੰਦੀ ਹੈ, ਇੰਝ ਕਰਦੀ ਹੈ ਤਾਂ ਬੱਚੇ। ਛੋਟੇ ਨਾਲ ਕਰਦਾ ਕੋਈ ਗੱਲ ਜਾ ਕੇ। ਮੈਨੂੰ ਲੱਗਦਾ ਕਿਸੇ ਬੁੜੀ ਨੇ ਪੱਕਾ ਟੂਣਾ ਕਰਾਤਾ ਤਾਂ। ਹਾਂ, ਓਹ ਮੈਨੂੰ ਤਾਂ ਤਾਉ ਆ ਗਿਆ ਬਾਈ ਦੇਖ ਕੇ।
ਉਹ ਕੀ ਗੱਲ ਹੋ ਗਈ ਬਾਈ?
ਪੁੱਛਣਾ ਬਸ ਗੱਲ ਹੋ ਗਈ।
ਹਾਂ।
ਪਿੱਛੇ ਕੀ ਛੁਣਛਣਾ ਰਹਿ ਗਿਆ?
ਕਿਉਂ, ਇਹੀ ਜਿਹੀ ਕੀ ਗੱਲ ਹੋ ਗਈ?
ਤੇਰੇ ਲਈ ਤਾਂ ਕਸਰ ਹੋ ਗਈ ਅੱਜ।
ਕਸਰ?
ਹਾਂ।
ਉਹ ਕਾਹਨੂੰ ਬਾਈ, ਊਈਂ ਮਾਰੀ ਜਾਂਦਾ, ਕਸਰ ਕਿੱਥੇ ਹੋ ਗਈ ਉਹਨੂੰ?
ਓਏ ਤੂੰ ਤਾਂ ਵਗ ਗਿਆ ਉਧਰ ਖੇਤ ਕਨੀ।
ਹਾਂ।
ਮੈਂ ਪੀ ਕੇ ਚਾਹ ਜਦੋਂ ਗਿਆ ਉੱਥੋਂ ਮੁੜ ਕੇ ਆਇਆ, ਗੇਟ 'ਚ ਬਟੂਆ ਭੁੱਲ ਗਿਆ ਤੇ ਮੈਂ ਸਬਜ਼ੀ ਲਿਆਉਂਗਾ।
ਅੱਛਾ।
ਉਹ ਤਾਂ ਉਰੇ ਵਾਲ ਖੰਡ ਰਹੇ ਉਹਦੇ।
ਉਹ ਬਾਈ ਭੁਲੇਖਾ ਪੈ ਗਿਆ ਹੋਣਾ ਤੈਨੂੰ ਕੋਈ।
ਮੈਂ ਜਵਾਕ ਹਾਂ ਭੁਲੇਖੇ ਨੂੰ? ਉਹ ਤਾਂ ਆਇਆ ਮਾਰੇ ਵਾਲ ਕਦੇ ਐ ਮਾਰੇ ਵਾਲ।
ਨਾ ਯਾਰ।
ਆ ਘੁੰਮੇ ਜਿਵੇਂ ਪ੍ਰੇਤ ਆਉਂਦਾ, ਜਿਵੇਂ ਇਹਨਾਂ ਦੀ ਬਹੂ ਨੱਚਿਆ ਕਰਦੀ ਪਹਿਲਾਂ ਰੋਡੇ ਕੀ।
ਹਾਂ ਹਾਂ ਹਾਂ।
ਐਵੇਂ ਵਿਹੜੇ 'ਚ, ਸਾਰੇ ਵਿਹੜੇ 'ਚ ਤਾਂ।
ਓਏ ਉਹਨੂੰ ਤਾਂ ਕਾਸਰ ਦੀ ਬਾਈ ਉਹ।
ਓਏ ਇਹਨੂੰ ਵੀ ਕਸਰ ਹੈ ਭੂਆ ਨੂੰ।
ਉਹ ਮੈਂ ਤਾਂ ਚੰਗੀ ਭਲੀ ਤਾਂ ਛੱਡ ਕੇ ਗਿਆ ਜਦੋਂ ਖੇਤ ਗਿਆ।
ਤੈਨੂੰ ਪੁੱਛ ਕੇ ਕਸਰ ਹੋਊਗੀ?
ਲੈ।
ਮੇਰੀ ਗੱਲ ਸੁਣ ਲੈ, ਇਹਨੂੰ ਪਹਿਲਾਂ ਕੁਮਾਰੀ ਹੁੰਦੀ ਨੂੰ ਵੀ ਕਸਰ ਹੁੰਦੀ ਹੋਣੀ ਪੇਕੀ, ਇਹਦੇ ਪੜਤਾਲ ਕਰ ਲੈ ਤੂੰ।
ਬੁਲਾਵਾਂ ਮੈਂ?
ਬੁਲਾ ਭਾਈ, ਮੈਂ ਇਹਨਾਂ ਨੂੰ ਨਾ ਬੁਲਾਈ।
ਉਹ ਕੋਈ ਨਾ ਮੈਂ ਹੈਗੇ ਆ, ਮੈਂ ਬੁਲਾਉਣਾ।
ਮੈਨੂੰ ਤਾਂ ਡਰ ਲੱਗਦਾ ਬਾਈ ਬਣ ਕੇ। ਓਏ ਤਾਂ ਐਂ ਡੰਗ ਮਾਰਦੇ ਜਿਵੇਂ ਨਾਗਣਾ ਨੂੰ ਹੁੰਦੀ ਐ ਕੋਈ ਸੱਪਣੀ ਸੁੱਪਣੀ ਵਾਲੀ ਕਸਰ ਐ ਇਹਨੂੰ।
ਮੈਂ ਬੋਲ ਮਾਰਦਾ।
ਬਸ ਬਾਬਾ ਗੁਰੂ, ਤੂੰ ਫੇਰ ਆਪੇ ਗੱਲ ਕਰ ਲਈ।
ਉਹ ਕੋਈ ਨਾ ਕੋਈ ਨਾ। ਰਵਨੀਤ, ਇੱਕ ਮਿੰਟ ਆਈਓ ਇੱਧਰ।
ਓਏ ਕਾਹਨੂੰ ਬੁਲਾਉਣਾ ਯਾਰ?
ਉਹ ਖੜਤਾ ਜਾ।
ਉਧਰਲੇ ਪਾਸੇ ਬਿਠਾ ਲਈ ਫਿਰ ਆਪਦੀ।
ਉਹ ਕੋਈ ਨਾ, ਇੱਧਰ ਬਿਠਾਊਂਗਾ, ਲੈ ਬਸ ਇੱਥੇ ਬਿਠਾਓ।
ਕੀ ਹੋ ਗਿਆ?
ਆ ਬਾਈ ਕੀ ਕਹੀ ਜਾਂਦਾ ਹੈ?
ਕੀ ਕਹਿੰਦੇ ਨੇ?
ਇਹ ਕਹਿੰਦੇ ਕਾਸਰ ਕੁਸਰ ਆ ਕੋਈ, ਕਹਿੰਦਾ ਮੈਂ ਗੇੜੇ ਖਾਣ ਲੱਗ ਗਈ, ਬਾਲ ਖਲਿਆਰ
ਤੂੰ ਦੱਸ ਦੇ।
ਤੁਹਾਨੂੰ ਭੁਲੇਖਾ ਪਿਆ ਵੀਰ ਜੀ, ਮੈਂ ਤਾਂ ਕੰਮ ਕਰ ਰਹੀ ਹਾਂ ਰਸੋਈ ਦੇ
ਕੇ।
ਭੁਲੇਖਾ ਨਹੀਂ ਪਿਆ, ਮੈਂ ਦੇਖਿਆ ਵਿਹੜੇ 'ਚ ਤਾਂ ਬਾਲ ਐਂ ਜਾਂਦੇ ਤੇ ਘੁੰਮਦੇ ਜਿਵੇਂ ਮੇਲੇ 'ਚ ਝੁੰਬਰ ਜਾ ਘੁੰਮਿਆ ਕਰਦੇ।
ਅੰਦਰ। ਓਹੋ, ਮੈਂ ਤਾਂ ਕੰਮ ਕਰ ਰਹੀ ਹਾਂ ਰਸੋਈ 'ਚ, ਮੈਂ ਤੁਹਾਨੂੰ ਕਿਹਾ ਤਾਂ ਹੈਗਾ ਸੇਬ ਭਾਜੀ ਲਿਆਓ, ਮੈਂ ਆਟਾ ਗੁੰਨ ਲੈਂਦੀ ਹਾਂ।
ਬਸ।
ਮੈਂ ਮੁੜ ਕੇ ਆਇਆ ਜਦੋਂ ਇੱਥੇ ਲੱਗ ਰਹੀ ਸੀ ਯਾਰ, ਇਹਨੂੰ ਕਸਰ ਉੜਦੀ ਐ ਮਾਰਦੀ ਸਿਰੇ ਤੇ ਐਵੇਂ।
ਉਹ ਤੈਨੂੰ ਭੁਲੇਖਾ ਮੈਨੂੰ ਤਾਂ ਆਪ ਲੱਗਦਾ ਗਰਮੀ ਜ਼ਿਆਦੇ ਆ, ਭੁਲੇਖਾ ਪੈ ਗਿਆ ਇਹਨੂੰ ਕੋਈ।
ਮੈਨੂੰ ਲੱਗਦਾ ਵੀਰ ਜੀ ਨੂੰ ਕੁਝ ਹੋ ਰਿਹਾ ਗਾ।
ਉਹ ਨਹੀਂ ਪਿਆ ਭੁਲੇਖਾ, ਇਹ ਤਾਂ ਐਂ ਜਾ ਕੇ ਯੂਜ਼ ਕਰਨਾ ਐ ਕਰਦਾ ਕਰੇ ਬਈ।
ਕਮਾਲ ਆ ਯਾਰ, ਮੈਂ ਤਾਂ ਕਦੇ ਦੇਖੀ ਨਹੀਂ, ਮੈਨੂੰ 10 ਦਿਨ ਹੋ ਗਏ।
ਉਰੇ ਕੰਨ ਕਰ, ਪੱਕਾ ਇਹਨੂੰ ਕਸਰ ਹੈ ਕੋਈ, ਦੱਸਦੀ ਨੀ ਗੀ ਬੇਸ਼ਰਮ ਹੁੰਦੀ ਇਹ, ਪੇਕਿਆਂ ਦੀ ਹੈ ਪਿਛਲੀ।
ਉਹ ਕਾਹਨੂੰ ਬਾਈ ਯਾਰ, ਊਂ ਹੀ ਐ ਨਹੀਂ ਉਹ ਕਰਿਆ ਕਰਦੇ ਹੈਗੇ।
ਉਹ ਸਾਲਿਆ ਤੂੰ ਤੀਵੀਂ ਦਾ ਕਾਹਤੋਂ ਹੋਇਆ ਖੜਿਆ ਹੈਂ? ਕਸਰ ਇਹਨੂੰ ਪੱਕਾ ਰੋਗਣ ਹੈ ਤੀਵੀਂ ਇਹ।
ਰਵਨੀਤ, ਤੂੰ ਨੱਚਣ ਲੱਗ ਰਹੀ ਸੀ ਬਾਈ ਕਹਿੰਦਾ ਬਾਲ ਖੋਲ ਰੱਖੇ ਤੇ ਗੇੜੇ ਖਾਂਦੀ ਫਿਰਦੀ।
ਨੱਚਣ? ਮੇਰੇ ਨਹੀਂ ਕੁਝ ਯਾਦ ਯੂਦ ਹੈਗਾ, ਮੈਂ ਤਾਂ ਆਪਦਾ ਕੰਮ ਕਰ ਰਹੀ ਸੀ, ਮੈਨੂੰ ਨਹੀਂ ਕੁਝ ਯਾਦ ਹੈਗਾ। ਉਹੀ ਭਕਾਈ ਮਾਰੀ ਜਾਂਦੇ ਨੇ, ਨੱਚਣ ਲੱਗ ਰਹੀ ਸੀ ਅੱਗੇ।
ਓਏ ਇਹ ਤਾਂ ਸਾਰਾ ਕੁਝ ਭੁੱਲੀ ਬੈਠੀ ਐ। ਕਸਰ ਤੀ, ਕਸਰ ਚ ਬੰਦੇ ਦੇ ਕੁਛ ਨਹੀਂ ਯਾਦ ਰਹਿੰਦਾ।
ਬਾਈ ਹੁਣ ਮੈਂ ਕੀ ਕਰਾਂ ਯਾਰ, ਦੋਨਾਂ ਵਿਚਾਲੇ ਫਸ ਗਿਆ। ਹੁਣ ਇਹ ਕਹਿੰਦੀ ਐ ਮੈਂ ਕਿੱਥੇ ਆ, ਮੈਨੂੰ ਕਸਰ, ਤੂੰ ਕਹੀ ਨਾ ਕਸਰ ਹੈ।
ਓਏ ਬੁੜਕਦੀ ਫਿਰਦੀ ਤੀ ਵਿਹੜੇ 'ਚ ਖਿੱਦੋ ਵਾਂਗੂ।
ਬੜਾ ਹੁਣ ਮੈਂ ਕਿਹਦੀ ਗੱਲ ਦਾ ਸੱਚ ਮੰਨਾਂ, ਤੇਰੀ ਗੱਲ ਦਾ ਜਾਂ ਇਹਦੀ ਗੱਲ ਦਾ?
ਓਏ ਮੈਂ ਨੇੜੇ ਆ, ਤੈਨੂੰ ਕੋਹ ਨੇੜੇ।
ਰਵਨੀਤ ਦੱਸ ਯਾਰ, ਹੁਣ ਤੈਨੂੰ ਇਹ ਬਾਈ ਕੀ ਕਹੀ ਜਾਂਦਾ ਹੈ?
ਮੈਨੂੰ ਨਹੀਂ ਕੁਝ ਯਾਦ ਯੂਦ ਹੈਗਾ।
ਲੈ।
ਓਏ ਮੰਨ ਲੈ ਮੇਰੀ, ਚੰਗਾ ਰਹੇਗਾ। ਓਏ ਸਾਲਿਆ ਪਾਗਲਾ, ਤੈਨੂੰ ਤਾਂ ਤੀਵੀਂ ਹੋਰ ਵੀ ਜੁੜ ਜੂਗੀ। ਓਏ
ਉਹ ਕੀ ਹੋ ਗਿਆ?
ਓਏ ਐਵੇਂ ਡੰਗ ਮਾਰ ਕੇ ਗਈ ਆ।
ਕਿੱਥੇ ਬਾਈ ਯਾਰ, ਇੱਥੇ ਤਾਂ ਕੋਈ ਹੈ ਨਹੀਂ, ਊਂ ਹੀ ਮਰੀ ਜਾਂਦਾ।
ਉਰੇ ਖੜੇ ਤੇ ਇੱਥੇ ਕਰਕੇ ਗਈ ਆ ਮੈਨੂੰ।
ਯਾਰ ਤੈਨੂੰ ਕੀ ਭੁਲੇਖੇ ਪਈ ਜਾਂਦੇ ਨੇ ਬਾਈ, ਊਂ ਤਾਂ ਨਹੀਂ ਕੁਛ।
ਓਏ ਤੂੰ ਮੈਨੂੰ ਮਰਵਾਏਗਾ ਬਾਪੂ ਬਣ ਕੇ, ਛੱਡ ਦੇ, ਕੀ ਮੰਗਦਾ? ਜੇ ਕਿਸੇ ਸਿਆਣੇ ਤੋਂ ਇਲਾਜ ਲੂਜ ਕਰਾ ਲੈ ਤਾਂ ਇਹ ਰਗੜ ਦੂ ਆਪਾਂ ਨੂੰ ਰਾਤ ਨੂੰ।
ਉਹ ਕਾਹਨੂੰ ਸਿਆਣਿਆਂ ਚ ਪੈਣਾ ਬਾਈ, ਦੇਖੀ ਚੰਗਾ ਵਾ।
ਮੈਂ ਤਾਂ ਬਾਗੜ ਚ ਪਊਂਗਾ ਚਲਦੀ ਭੈਣ ਦੀ ਟੱਗ ਲਵੇ ਸਿਆਪਾ ਕੱਢ ਕੇ, ਮੈਂ ਨਹੀਂ ਪੈਂਦਾ ਘਰੇ।
ਉਹ ਚੱਲ ਕੋਈ ਨਾ ਦੇਖਾਂਗੇ, ਤੂੰ ਇੰਨਾ ਨਾ ਘਬਰਾ, ਕੋਈ ਗੱਲ ਨਹੀਂ।
ਓਏ ਮੈਨੂੰ ਤੇਰੀ ਫਿਕਰ ਜ਼ਿਆਦੇ ਹੈ ਕਿ ਤੇਰਾ ਰਾਤ ਨੂੰ ਗਲ ਦੱਬ ਲਿਆ ਫੇਰ।
ਤੂੰ ਖੇਤ ਜਾਇਆ ਤੂੰ ਇੰਨੇ, ਕੋਈ ਨਾ ਮੈਂ ਦੇਖੂੰਗਾ, ਮੈਂ ਦੇਖ ਕਰਦਾ ਗੱਲ ਇਹਦੇ ਨਾਲ।
ਮੇਰੇ ਤਾਂ ਹੌਲ ਪੈਣ ਲੱਗ ਪਏ।
ਉਹ ਦੇਖ ਲੈ ਉਧਰ ਜੀਰੀ ਲਾਉਣ ਲੱਗਾ, ਉਧਰ ਵਗ ਜਾ, ਕੋਈ ਨਾ ਮੈਂ ਦੇਖ ਲੂੰਗਾ, ਊਂ ਨਾ ਡਰੀ ਜਾ।
ਹੁਣ ਆ ਗਈ ਮੇਰੇ ਦਿਮਾਗ 'ਚ, ਹੁਣ ਚੁਕਾਨੀ ਆ ਇਹ ਸਾਰੇ ਟੱਬਰ ਦੀਆਂ ਪੂਛਾਂ ਮੈਂ। ਦੇਖੀ ਹੁਣ ਕਸਰ ਦਾ ਹੀ ਨਾਟਕ ਕਰਨਾ ਪਊ ਹੁਣ ਮੈਨੂੰ, ਆਈਫੋਨ ਤਾਂ ਮਿਲ ਜੂ।
ਉਹ ਕੀ ਹੋ ਗਿਆ?
ਓਏ ਆ ਵੇਖ ਭੈਣ ਦਾ ਯਾਰ, ਇਸ ਤਾਂ ਭੂਤ ਆ ਗਈ ਕੋਈ। ਓਏ ਤੂੰ ਮੇਰੀ ਗੱਲ ਮੰਨਦਾ ਨਹੀਂ, ਦੇਖਿਆ ਤੇਰੀ ਭੂਆ ਨੂੰ।
ਉਹ ਭੂਆ ਕਾਹਨੂੰ, ਬਹੂ ਆ ਮੇਰੀ।
ਉਹ ਭੈਣ ਦਾ ਯਾਰ, ਆਪਣੀ ਇੱਕ ਪਹਿਲਾਂ ਭੂਆ ਮਰੀ ਹੋਈ ਸੀ ਕੁਮਾਰੀ, ਉਹ ਵੜ ਗਈ ਚ ਮੇਰੇ ਹਿਸਾਬ ਨਾਲ।
ਉਹ ਬਾਈ, ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਹੁਣ ਪਤਾ ਲੱਗਿਆ।
ਚੁੜਚੜਾ ਪਤਾ ਲੱਗਿਆ ਤੈਨੂੰ? ਹਲਾ ਚੱਲ ਮੰਨਿਆ ਨਹੀਂ ਮੇਰੀ ਗੱਲ। ਉਹ ਦੇਖ।
ਉਹ ਤੇਰੀ, ਓਏ ਬਾਈ, ਇਹਨੂੰ ਤਾਂ
ਰੱਸਾ ਪਾ ਲੈ ਭੈਣ ਦਾ ਯਾਰ ਕੋਈ।
ਉਹ ਰੱਸਾ ਕਾਹਨੂੰ ਪਾ ਲੈ, ਤੂੰ ਉਹਨੂੰ ਫੜ।
ਮੈਂ ਨਹੀਂ ਫੜਦਾ ਯਾਰ, ਮੇਰੀ ਕੀ ਸਾਥ ਹੀ ਮੈਂ ਨਹੀਂ ਫੜਦਾ ਬਾਈ ਬਣ ਕੇ।
ਉਹ ਬਾਈ ਫੜ ਲੈ ਬਾਈ, ਬਾਈ ਬਾਈ ਬਣ ਕੇ ਯਾਰ ਦੇਖੀ।
ਮੈਂ ਨਹੀਂ ਅੱਜ ਘਰੇ ਸੌਂਦਾ ਹੈਗਾ।
ਓਏ ਆ ਜਾ ਬਾਈ ਯਾਰ, ਤੂੰ ਤਾਂ ਮੇਰੇ ਨਾਲ ਵੱਡਾ ਹੈ।
ਭੈਣ ਦੀ ਟੰਗ, ਮੈਂ ਮਰਨਾ ਥੋੜੀ ਨਹੀਂ ਵੱਡਾ। ਤੀਵੀਂ ਤੇਰੀ ਆ, ਤੂੰ ਫੜ ਲੈ।
ਓ ਬਾਈ ਆ ਜਾ ਯਾਰ, ਇੱਧਰ ਦੀ ਆ ਜਾ, ਇੱਧਰ ਦੀ।
ਉਹ ਮੰਜਾ ਬੂਧਾ ਮਾਰ ਦੇ, ਥੱਲੇ ਦੱਬ ਲਾਂਗੇ, ਮੰਜਾ ਬੂਧਾ।
ਉਹ ਤੂੰ ਡਾਕਟਰ ਨੂੰ ਬੁਲਾ ਲਿਆ।
ਉਹ ਡਾਕਟਰ ਭੈਣ ਦਾ ਯਾਰ, ਡਾਕਟਰ ਕਿਹੜਾ ਤੂੰ? ਉਹਦੀ ਗੱਲ ਸੁਣ, ਬਾਬੇ ਨੂੰ ਬੁਲਾ ਲਿਆ, ਉੱਥੇ ਜਿਹੜਾ ਆਪਣੇ ਖੇਤਾਂ 'ਚ ਰਹਿੰਦਾ ਹੈ।
ਕਿਹੜਾ ਬਾਬਾ?
ਪੁੱਛਿਆ ਪੁੱਛਿਆ ਰਹਿੰਦਾ ਭੈਣ ਦਾ ਯਾਰ, ਭੱਜ ਕੇ ਜਾ।
ਉਹ ਜਦੋਂ ਨੂੰ ਬੁਲਾਉਂਗਾ ਕਿਤੇ ਕੀ ਕਰ ਦੂ ਇਹ?
ਉਹ ਕਰਨ ਨੂੰ ਜਵਾਬ ਚਲਾਉਂਗੀ।
ਤੂੰ ਲਵੇ ਬਹਿ ਜਾ ਉਰੇ।
ਮੈਂ ਨਹੀਂ ਆਂਦਾ ਯਾਰ।
ਲਵੇ ਤਾਂ ਬਹਿ ਜਾ।
ਭੈਣ ਦੀ ਟੰਗ ਲਵੇ, ਮੈਂ ਨਹੀਂ ਬਹਿਣਾ ਕੋਲ।
ਕਿੱਥੇ ਪੰਗਾ ਤੇਰਾ, ਕਿੱਥੇ ਰਿਸ਼ਤਾ ਕਰਵਾਇਆ ਮੇਰਾ, ਤੈਂ ਕਰਵਾਇਆ ਇਹ।
ਕਿਹਾ ਨੀ ਸਾਲਾ ਤੇ ਰਾਤ ਨੂੰ ਛੱਡ ਦੇ, ਉਹ ਛੱਡ ਦੇ, ਤੂੰ ਮੰਨਿਆ ਕਰ।
ਓਏ, ਉਹਦਾ ਅੱਖਾਂ ਨਹੀਂ
ਯਾਰ, ਗੱਲ ਪਊਗੀ।
ਇਹਦਾ ਅੱਖਾਂ ਜਿਹੀਆਂ ਮੀਚੀ ਜਾਂਦੀ ਐ ਯਾਰ, ਕਰ ਕੋਈ ਹੱਲ।
ਸਾਲਿਆ ਮੈਂ ਕੀ ਹੱਲ ਕਰਾਂ? ਉੱਦੇ ਗੱਲ ਮੰਨੀ ਮੇਰੀ। ਮੇਰੀ ਗੱਲ ਸੁਣ, ਮੈਂ ਬਾਬੇ ਨੂੰ ਬੁਲਾ ਕੇ ਲਿਆਉਣਾ, ਤੂੰ ਇਹਨੂੰ ਜੱਫਾ ਪਾ ਕੇ।
ਉਹ ਨਾ ਬਾਈ, ਮੈਨੂੰ ਤਾਂ ਖਾ ਜੂ ਇਹ ਮੈਨੂੰ ਲੱਗਦਾ।
ਸਾਲਿਆ ਮੈਨੂੰ ਛੱਡੂਗੀ ਇਹ। ਇਹ ਤਾਂ ਭੂਤ ਬਹੁਤ ਤਕੜੀ ਐ ਇਹ 'ਚ ਤਾਂ।
ਇਹਦਾ ਪਿੱਛੋਂ ਆਈ ਹੋਈ ਲੱਗਦੀ ਐ।
ਤੈਨੂੰ ਮੰਨਿਆ ਤੇ ਵੀ ਪੇਕਿਆਂ ਦੀ ਕਸਰ, ਤੂੰ ਮੰਨਿਆ ਮੇਰੀ ਗੱਲ ਸਾਲਿਆ। ਹਾਏ ਦੇਖੀ ਮੈਂ ਬੁੜਕਦੀ ਐ। ਹਾਏ ਇਹ ਤਾਂ ਕਿਵੇਂ ਬੁੜਕੀ ਜਾਂਦੀ ਐ।
ਹੋਰ ਯਾਰ।
ਉਰੇ ਆਓ।
ਓਏ ਬੋਲ ਮਾਰਦੀ ਐ।
ਮੈਂ ਨਹੀਂ ਜਾਂਦਾ ਹੈਗਾ।
ਓਏ ਆ ਜਾ।
ਤੈਨੂੰ ਬੁਲਾਉਂਦੀ ਐ।
ਉਹ ਸੈੱਟ ਹੋ ਗਈ।
ਉਰੇ ਆਓ।
ਉਰੇ ਬਹਿ ਜਾ, ਬਹਿ ਜਾ, ਬਹਿ ਜਾ।
ਇੱਧਰ ਬੈਠੋ।
ਓਏ ਇਹ ਤਾਂ ਅੱਡ ਅੱਡ ਬਿਠਾਉਂਦੀ ਐ।
ਇੱਧਰ ਬੈਠ।
ਓਏ ਭੈਣ ਦਾ ਯਾਰ, ਇਹ 'ਚ ਤਾਂ ਆਪਣੀ ਉਹ ਬੋਨੀ ਮੈਡਮ ਦੀ ਆਤਮਾ ਆ ਗਈ, ਜਿਹੜੀ ਪਿੱਪਲ ਨਾਲ ਲਟਕ ਕੇ ਮਰ ਗਈ ਤੀ ਉਹ ਮਾਸਟਰ ਪਿੱਛੇ, ਮਾਸਟਰ ਪਿੱਛੇ ਨਹੀਂ ਮਰੀ ਤੀ ਜਿਹੜੀ, ਉਹ ਮੈਡਮ ਦੀ ਆਤਮਾ ਵੜ ਗਈ ਇਹ 'ਚ।
ਹੁਣ ਕੀ ਕਰੀਏ?
ਹੁਣ ਕਰਨਾ ਕੀ ਹੈ?
ਯਾਰ ਸਾਰੀ ਉਮਰ ਤੰਗ ਕਰੂ।
ਭੈਣ ਦਾ ਯਾਰ ਛੱਡ ਦੇ, ਨੂੰ ਕੀ ਮੰਗਦਾ ਹੈ? ਪੈਰੀਂ ਪੂਰੀ ਹੱਥ ਲਾ ਕੇ ਦੇਖ ਲੈ, ਜਮਾਂਦੀ ਹੈ। ਹੋਰ ਪੁੱਛ ਲੈ, ਪੈਰੀਂ ਹੱਥ ਲਾ ਲੈ।
ਕੀ ਹੈ?
ਤਾਂ ਪਿੱਛੇ ਪੈਂਦੀ ਐ।
ਚੜੇਲ ਹੈ ਕੋਈ, ਪੱਕੀ ਭੂਤ ਨਹੀਂ ਹੈਗੀ ਇਹ। ਭੂਤ ਦੇ ਉੱਪਰ ਦੀ ਵੱਡੀ ਚੜੇਲ ਹੁੰਦੀ।
ਬਾਈ ਕੀ ਕਰੀਏ ਹੁਣ?
ਕਰਨਾ ਕੀ ਹੈ?
ਇਹਦਾ ਘੁੰਮਣ ਲੱਗੀ।
ਮੈਨੂੰ ਲੱਗਦਾ ਆਪਾਂ ਨੂੰ ਮਾਰੂ ਭੈਣ ਦਾ ਯਾਰ ਇਹ।
ਪੁੱਛ ਲੈ ਬਾਈ ਕੀ ਕੀ ਚਾਹੀਦਾ ਇਹਨੂੰ।
ਮੇਰੇ ਤਾਂ ਡਰ ਲੱਗੀ ਜਾਂਦਾ।
ਉਹ ਤੂੰ ਪੁੱਛ, ਵੱਡਾ ਹੈ ਮੇਰੇ ਤੋਂ।
ਮੈਡਮ ਜੀ, ਮੈਡਮ ਜੀ।
ਉਹ ਮੈਡਮ ਦੀ ਬਹੂ ਹੈ ਮੇਰੀ।
ਪਾਣੀ ਲੈ ਕੇ ਦਈਏ?
ਪਾਣੀ ਨਹੀਂ।
ਠੰਡਾ ਲਿਆ ਦਈਏ ਹੋਰ?
ਆਈਫੋਨ ਲੈ ਕੇ ਆਓ।
ਹੈਂ?
ਇਹ ਕੀ ਹੁੰਦਾ ਓਏ? ਓਏ ਐਪਲ ਦਾ ਫੋਨ, ਸੇਬ ਵਾਲਾ ਬਾਈ, ਉਹ ਫੋਨ ਹੁੰਦਾ ਇਹ।
ਫਿਰ ਲਿਆ ਦੇ।
ਐਵੇਂ ਕਿਵੇਂ ਲਿਆ ਦੇ? ਸਸਤਾ ਆਉਂਦਾ ਉਹ।
ਹੋਰ ਕਿੰਨੇ ਦਾ? 100 200 ਦਾ ਹੋਊਗਾ।
100 200 ਦਾ ਘੱਟੋ ਘੱਟ ਇੱਕ ਮੈਸ ਆ ਜੂਗੀ।
ਓਏ ਲੱਖ ਰੁਪਏ ਦਾ। ਹਾਏ।
ਮੈਡਮ ਆਪਣੀ ਆਈਫੋਨ ਚਲਾਉਂਦੀ ਸੀ?
ਪਤਾ ਨਹੀਂ ਭਾਈ।
ਓਏ ਭਾਂ ਤੇਰਾ ਕੈ ਸਾਲ ਹੋ ਗਏ, ਹੁਣ ਤਾਂ ਮਰੀ ਨੂੰ ਸਿੱਖ ਗਈ ਹੋਣੀ।
ਓਏ ਉਦੋਂ ਕਿੱਥੇ ਆਈਫੋਨ ਤੇ।
ਛਡਾ ਲੈ ਪਿੰਡੋਂ ਕੋਈ ਹੋਰ ਚੀਜ਼ ਮੰਗਾ ਲੈ, ਲੱਡੂ ਲੁੱਡੂ ਪੁੱਛ ਲੈ, ਲੱਡੂ ਲਿਆ ਦਿੰਦੇ ਕਿਲੋ, ਮੈਂ ਭੱਜ ਕੇ ਵੀਰ ਭਾ।
ਮੈਡਮ ਜੀ, ਲੱਡੂਆਂ ਨਾਲ ਸਰਜੂ?
ਆਈਫੋਨ ਲੈ ਕੇ ਆਓ।
ਇਹ ਤਾਂ ਆਈਫੋਨ ਮੰਗਦੀ ਐ।
ਫਿਰ ਮੈਂ ਕਿੱਥੋਂ ਲਿਆਦਾ ਹੁਣ? ਮੇਰੇ ਕੋਲ ਕਿੱਥੇ ਇੰਨੇ ਪੈਸੇ ਜੀ, ਜੀਰੀਆਂ ਨੂੰ ਲਵਾਈ ਵੀ ਦੇਣੀ ਹੈ ਸਾਲਿਆ।
ਬੜਾ ਪੰਗਾ ਛੜਿਆ ਆ, ਇਹ ਤਾਂ ਰਾਤ ਵੀ ਔਖੀ ਲੰਘੂ ਬਾਈ ਅੱਜ।
ਮੈਂ ਤਾਂ ਖੇਤ ਹੀ ਸੌਂਗਾ।
ਹੁਣ ਮੈਂ ਕਿੱਥੇ ਸੌਂ?
ਓਏ ਹੋਰ ਪੁੱਛ ਲੈ, ਕੋਈ ਸ਼ਿੰਗਾਰ ਸ਼ਿੰਗੂਰ ਲਿਆ ਦਿੰਦੇ ਆ ਮਾਤਾ ਦਾ।
ਕੋਈ ਡੱਬਾ ਡੁੱਬਾ ਲਿਆ ਤਾਂ ਨਹੀਂ?
20 ਵਾਰ ਕਹਤਾ ਆਈਫੋਨ ਲੈ ਕੇ, ਸੁਣਦਾ ਤੈਨੂੰ?
ਇਹ ਤਾਂ ਆਈਫੋਨ ਮੰਗਦੀ ਐ।
ਲਿਆ ਦੇ ਬਾਈ, ਫਿਰ ਤੇਰੀ ਘਰ ਵਾਲੀ ਹੈ, ਤੂੰ ਲਿਆ ਦੇ।
ਮੈਂ ਕਿੱਥੋਂ ਲਿਆਵਾਂ? ਮੇਰੇ ਕੋਲ ਕਿੱਥੇ ਟਾਵੇਂ ਨੇ?
ਮੇਰੇ ਪੱਲੇ ਕਿ ਝੂਠਣਾ ਸਾਲਿਆ।
ਤੂੰ ਤਾਂ ਵੱਡਾ ਸਾਥੋਂ।
ਵੱਡਾ ਕਿ ਮੇਰੀ ਕੰਪਨੀ ਚੱਲਦੀ ਹੈ ਕੋਈ।
ਮੇਰੇ ਤਾਂ ਆਪ ਫੋਨ ਦੀ ਸਕਰੀਨ ਪਾਉਣ ਵਾਲੀ ਹੋ ਰਹੀ ਐ।
ਓਏ ਮਨਾ ਲੈ, ਪੈਰੀ ਪੂਰੀ ਪੈ ਜਾ, ਕੁਛ ਨਹੀਂ ਹੁੰਦਾ ਯਾਰ।
ਪੈਰੀ ਕਿਵੇਂ ਪਵਾਂ ਬਾਈ?
ਲੰਬਾ ਪਿਆ ਮੇਰਾ ਸਾਲਿਆ।
ਬਖਸ਼ ਦੋ ਜੀ।
ਉੱਪਰ ਬਹਿ ਜਾ, ਉੱਪਰ ਕਹਿੰਦੀ ਹੈ।
ਆਈਫੋਨ ਲੈ ਕੇ ਆ।
ਇਹ ਤਾਂ ਇੱਕੋ ਗੱਲ ਤੇ ਟਿਕ ਰਹੀ ਐ ਬਾਈ।
ਪਾਤੜੇ ਜਾਣਾ ਪਊ ਪੁੱਤ ਤੈਨੂੰ। ਤੈਨੂੰ ਭੈਣ ਦਾ ਯਾਰ ਵੀ ਛੱਡ ਦੇ ਨੂੰ ਭੂਆ ਨੂੰ, ਛੱਡ ਦੇ ਨੂੰ ਭੂਆ ਨੂੰ, ਚੰਗਾ ਰਿਹਾ ਹੁਣ।
ਪਾਤੜੇ ਕੀ? ਉਹ ਪਾਤੜੇ ਕੀ ਲਵੀ ਸਾਰ ਨਾ ਕੋਈ ਚੱਲਦਾ ਲਿਆ ਦਾਂਦੇ ਆ ਲੇਲਾ ਲੂਲਾ ਤੋਂ।
ਨਵਾਂ ਲੈ ਕੇ ਆ, ਡੱਬਾ ਬੰਦ।
ਉਹ ਡੱਬਾ ਬੰਦ ਤਾਂ ਮਿਲਦਾ ਨਹੀਂ ਸਾਡੇ ਲੇਲੇ, ਸਾਡੇ ਤਾਂ ਚੱਲਦੇ ਮਿਲਦੇ ਨੇ।
ਸ਼ਹਿਰੋਂ ਲੈ ਕੇ ਆ, ਸ਼ਹਿਰੋਂ।
ਉਹ ਬਾਈ ਦੇਖ ਲੈ ਯਾਰ।
ਮੈਨੂੰ ਤਾਂ ਡਰ ਲੱਗੀ ਜਾਂਦਾ, ਆਪੇ ਕਰ ਲੈ ਬਾਈ, ਤੇਰੇ ਘਰ ਵਾਲੀ ਹੈ।
ਮੇਰੇ ਘਰ ਵਾਲੀ ਐ, ਫਿਰ ਤੂੰ ਕਰਵਾਇਆ ਰਿਸ਼ਤਾ ਤਾਂ।
ਮੇਰੀ ਗੱਲ ਸੁਣ ਲੈ।
ਹਾਂ।
ਬੋਚ ਤੇ ਲੰਘ ਚਲੋ, ਤੂੰ ਬਾਬੇ ਤੋਂ ਪੁੱਛੇ ਨਾ ਪੁੱਛਾ ਲਿਆਉਣੇ, ਪਾਣੀ ਪੂਣੀ ਕਰਾ ਲਿਆ ਭੈਣ ਦਾ ਯਾਰ।
ਦੇਖ ਲੈ ਬਾਈ, ਮੈਂ ਤਾਂ ਗਰਮੀ ਆ ਗਈ ਸੋਚ ਸੋਚ।
ਆ ਜਾ ਭੱਜਿਆ।
ਚੱਲ।
ਬਹਿ ਜਾ ਬਾਬੇ, ਅਸੀਂ ਆਉਣੇ ਇੰਨੇ।
ਕਿਤੇ ਨਹੀਂ ਜਾਣਾ, ਇੱਥੇ ਹੀ ਬੈਠੋ। ਨੀ ਕੱਲੇ ਕੱਲੇ ਨੂੰ ਮੁਰਗਾ ਬਣਾ ਕੇ ਕੱਚੇ ਨੂੰ ਖਾ ਜੂ।
ਬਹਿ ਜਾ ਉਰੀ।
ਬਹਿ ਜਾ। ਤੈਨੂੰ ਕਿਹਾ ਸੀ ਨਾ ਭਲਿਆ ਮੈਡਮ ਦੀ ਆਤਮਾ, ਉਹ ਆਪਾਂ ਨੂੰ ਮੁਰਗਾ ਬਣਾਇਆ ਕਰਦੀ ਤੀ।
ਓਏ ਉਹ ਤਾਂ ਮੁਰਗਾ ਬਣਾਉਂਦੀ, ਮੈਨੂੰ ਤਾਂ ਖਾਊਗੀ ਵੀ ਇਹ।
ਸਾਲਿਆ ਹੁਣ ਭੂਤ ਬਣ ਰਹੀ ਹੈ, ਮੀਟ ਖਾਂਦੀ ਹੁੰਦੀਆਂ ਨੇ ਭੂਤਾਂ, ਕੱਚਾ ਕੱਚਾ ਮਾਸ ਖਾ ਜਾਊਂਗੀ ਫਿਲਮਾਂ 'ਚ।
ਖਾਂਦੀ ਹੁੰਦੀ ਹਾਂ।
ਉਹੀ ਗੱਲ ਹੈ ਭੈਣ ਦਾ ਯਾਰ, ਮੁਰਗਾ ਬਣਾ ਕੇ ਖਾਊਗੀ ਆਪਾਂ ਨੂੰ।
ਬਾਈ ਕਰ।
ਭੈਣ ਦਾ ਯਾਰ ਤਕੜੀ ਆਤਮਾ, ਕੋਈ ਛਡਾ ਲਾ ਪੈਂਦਾ, ਕੀ ਮੰਗਦਾ ਹੈ?
ਇਹ ਆਓ ਡਿੱਗੀ ਬਾਈ ਓਏ।
ਬਾਈ ਬਣ ਕੇ ਬਾਣੀਏ ਤੋਂ ਪੁੱਛ ਲੈ ਲੱਖ ਰੁਪਈਆ।
ਮੈਂ ਕਿੱਥੋਂ ਪੁੱਛਾਂ ਬਾਈ, ਤੂੰ ਕਬੀਲਦਾਰ ਤਾਂ ਤੂੰ ਐ।
ਤੇਰਾ ਇਹਨੂੰ ਟੈਲੀਫੋਨ ਲਿਆ ਦੇ ਬਾਈ ਬਣ ਕੇ, ਉਸ ਤੋਂ ਬਾਅਦ ਇੱਕ ਦਿਨ ਇਹਦੇ ਪੇਕੇ ਖੱਡਾ ਹੀ ਆਪਣਾ ਖਹਿੜਾ ਛੁੱਟ ਜੂ, ਨਹੀਂ ਆਪਾਂ ਨੂੰ ਮਾਰ ਦੂਗੀ।
ਉਹ ਤਾਂ ਹੋ ਗਈ ਬੈਟਰੀ ਲੋ ਦੀ ਤਾਂ।
ਹੋ ਗਈ?
ਹੋਰ।
ਮਾੜਾ ਜਿਹਾ ਲਿਆ ਕੇ ਦੇਖ ਤੂੰ।
ਸੈੱਟ ਬਸ, ਉਹ ਤਾਂ ਹੋ ਗਈ ਬੈਟਰੀ ਲੋ ਦੀ ਤਾਂ।
ਕੋਈ ਨਹੀਂ, ਹੱਥ ਫੜ ਕੇ ਖੜੀ ਕਰ ਦੇ, ਤੇਰੇ ਘਰ ਆਈ ਤੈਨੂੰ ਕੀ ਕਹੂਗੀ?
ਚੱਲ ਮੈਂ ਦੇਖਦਾ ਮੈਂ।
ਹੋਰ ਹੋਰ ਕਰਦੇ ਕਰਦੇ।
ਬਾਈ ਲਵੀ ਐ ਤੂੰ?
ਮੈਂ ਤਾਂ ਉਰੀ ਹਾਂ।
ਸੁਣਦੇ ਹੋ ਜੀ?
ਸੁਣਦੇ ਹੋ ਜੀ? ਭਾਈ, ਠੀਕ ਹੈ, ਠੀਕ ਹੈ।
ਹਾਂ।
ਕੀ ਗੱਲ ਹੋ ਗਈ ਸੀ?
ਕੀ ਹੋ ਰਿਹਾ? ਤੁਸੀਂ ਥੱਲੇ ਕਾਹਤੋਂ ਬੈਠੇ ਹੋ?
ਕੁਛ ਨਹੀਂ, ਮੇਰੇ ਤਾਂ ਢੂਹੀ ਜਿਹੀ ਦੁਖਦੀ ਸੀ ਮਾੜੀ ਜਿਹੀ।
ਮੇਰੇ ਵਾਲ ਖੁੱਲੇ।
ਤੂੰ ਹੀ ਬਿਠਾਏ ਅਸੀਂ ਤਾਂ।
ਕਿਉਂ, ਕੀ ਹੋ ਗਿਆ?
ਤੂੰ ਤਾਂ ਮੈਡਮ ਬਣ ਰਹੀ ਸੀ।
ਮੈਡਮ?
ਦੱਸ ਬਾਈ।
ਭਾਈ ਦੇਖ ਵੀ ਲੈ ਇੱਕ ਵਾਰੀ, ਠੀਕ ਵੀ ਹੈ, ਮੈਨੂੰ ਡਰ ਲੱਗੀ ਜਾਊਗਾ।
ਮੈਡਮ ਕੌਣ ਹੈ ਹੁਣ?
ਉਹ ਤੂੰ ਬਣੀ ਤੀ ਮੈਡਮ।
ਮੈਡਮ?
ਸਾਡੀ ਜਿਹੜੀ ਉਹ ਹਿਸਾਬ ਵਾਲੀ ਮੈਡਮ ਹੁੰਦੀ ਸੀ, ਉਹ ਬਣ ਰਹੀ ਤੂੰ।
ਮੇਰੇ ਨਹੀਂ ਕੁਛ ਯਾਦ ਯੂਦ ਹੈਗਾ ਗਾ।
ਲੈ, ਤੂੰ ਤਾਂ ਆਈਫੋਨ ਮੰਗਣ ਲੱਗ ਰਹੀ ਸੀ, ਕਹਿੰਦੇ ਆਈਫੋਨ ਲੈ ਕੇ ਆ।
ਇਹ ਝਾਤ ਮਾਰੀ ਹੈ।
ਆਈਫੋਨ ਕਿਹਨੇ ਮੰਗਿਆ? ਮੇਰੇ ਕੋਲੇ ਚੰਗਾ ਭਲਾ ਫੋਨ ਹੈਗਾ ਆਪਦਾ।
ਤੂੰ ਤਾਂ ਸਾਨੂੰ ਗਰਮੀ ਗਰਮੀ ਕਰਤਾ।
ਹੋਰ ਮੇਰੇ ਤਾਂ ਸਾਹ ਕੱਢ ਰੱਖੇ ਨੇ।
ਮੈਨੂੰ ਨਹੀਂ ਯਾਦ, ਮੇਰੇ ਤਾਂ ਵਾਲ ਵੀ ਖੁੱਲੇ।
ਓਏ ਐਂ ਕਰਕੇ ਵੀ ਤੂੰ ਇਹਨੂੰ ਪਾਣੀ ਪੂਣੀ ਪਿਆ ਦੇ, ਮੈਂ ਖੇਤ ਜਾਣਾ ਬਾਈ, ਮੈਂ ਮਰ ਜੂਆ ਨਹੀਂ ਉਰੇ।
ਜਾਇਆ ਬਾਈ, ਕੋਈ ਨਾ।
ਮੈਨੂੰ ਲੱਗਦਾ ਮੈਂ ਤਾਂ ਇੱਥੇ ਹੀ ਸੌਂ ਗਈ ਸੀਗੀ।
ਹਾਂ, ਸੋ ਜਾ।
ਚੱਲ ਬਾਈ, ਜਾਇਆ, ਕੋਈ ਨਾ। ਲੈ ਮੈਂ ਪਾਣੀ ਲੈ ਕੇ ਆਉਣਾ ਜੀ।
ਪਾਣੀ ਦੇ ਦੋ ਹੁਣ।
ਆਈ ਬਾਬਾ ਨਾਨਕਾ, ਸਾਨੂੰ ਇਹ ਪ੍ਰੇਤ ਤੋਂ ਬਚਾਈ ਬਾਬਾ ਨਾਨਕਾ। ਹਾਏ ਭੈਣ ਦਾ ਯਾਰ, ਡਰਾਏ ਤਾਂ ਦੀ ਮਾਂ ਕਿਤੇ ਭੂਤ ਆ ਗਏ।
ਉਹ ਭੂਤ, ਤੂੰ ਕਿੱਥੇ ਬੈਠਾ ਬਾਈ ਉਰੇ?
ਓਏ ਮੈਂ ਤਾਂ ਦੇਖ ਰਿਹਾ ਮਾਂ ਕਿਤੇ ਇੱਧਰ ਉੱਧਰ ਕਿਤੇ ਬਸ ਅੱਜ ਮੈਂ ਤਾਂ ਡੰਗ ਲਈ ਬੈਠਾ ਧਰ ਦੋ ਮੈਂ ਤਾਂ ਮੋਰਾਂ ਚ। ਓਏ ਸੱਚ, ਤੂੰ ਬਾਬੇ ਕੋਲ ਗਿਆ ਤੇ ਕੀ ਬਣਿਆ?
ਉਹ ਬਾਬੇ ਲਵੇ ਕਿਹੜੇ, ਉਹ ਤਾਂ ਕਹਿੰਦੇ ਯਾਤਰਾ ਤੇ ਗਿਆ ਹੋਇਆ ਹੈ।
ਓਏ ਆਪਾਂ ਨੂੰ ਚੜ ਦੂ ਗੱਡੀ ਇਹ ਪੈਂਦਾ ਯਾਰ ਰਾਤ ਨੂੰ।
ਗੱਡੀ ਬਾਈ ਹੁਣ ਕਿੱਥੇ ਪਾਵਾਂਗੇ?
ਮੇਰੀ ਗੱਲ ਮੇਰੀ ਪਵਾਂਗੇ ਉੱਥੇ ਪਈ ਉਹਦੇ ਕੋਲ।
ਉਹ ਮੈਂ ਨਹੀਂ ਪੈਂਦਾ ਹੈਗਾ।
ਲੈ ਬਾ ਉਹ ਤੇਰੇ
ਕੀ ਪਤਾ ਰਾਤ ਨੂੰ ਗਲ ਦੱਬ ਦੇ।
ਗਲ ਨੂੰ ਸਾਲਾ ਤੇਰੇ ਘਰ ਆਈ, ਤੇਰਾ ਥੋੜੀ ਗਲ ਦੱਬੂਗੀ, ਮੇਰਾ ਦੱਬ ਸਕਦੀ ਹੈ, ਮੈਂ ਤਾਂ ਇੱਧਰ ਪਾਉਂਗਾ ਮੈਂ ਸਾਲੇ ਚ।
ਮੈਨੂੰ ਤਾਂ ਸੋਚ ਸੋਚ ਕੇ ਗਰਮੀ ਆਈ ਜਾਂਦੀ ਵੀ ਰਾਤ ਨੂੰ ਬਣੂਗਾ ਕੀ।
ਮੈਨੂੰ ਤਾਂ ਆਪ ਸਾਲੇ ਤਾਂ ਉਹ ਹੁੰਦੇ ਨੇ ਵੀ ਕੀ ਬਣੂਗਾ। ਮੇਰੀ ਗੱਲ ਸੁਣ ਲੈ, ਤੂੰ ਉਹਦੀ ਨਾ ਇੱਕ ਲੱਤ ਬੰਨ ਲਈ।
ਹਾਂ।
ਇੱਕ ਲੱਤ ਇੱਧਰ ਬੰਨ ਦੀ, ਇੱਕ ਬੰਨ ਦੀ ਉਹਦੀ ਬਾਂਹ, ਦੂਜੇ ਮੰਜੇ ਤੇ ਤੂੰ ਪੈ ਜੀ।
ਨਾ ਫਿਰ ਹੱਥ ਤਾਂ ਖੁੱਲੇ ਹੋਣਗੇ।
ਦੋ ਲੱਤ ਬੰਨ ਦੀ, ਦੋ ਲੱਤਾਂ ਬੰਨ ਦੀ।
ਤੂੰ ਕੱਲਾ ਕਿਵੇਂ ਮੰਨੂ ਬਾਈ, ਤੂੰ ਆ ਜੀ।
ਬਾਈ ਮੈਂ ਨਹੀਂ ਗਲ ਪਾਉਂਦਾ ਇਹੀ ਬਲ ਬਾ ਉਹ ਤੇਰੇ, ਮੈਂ ਲੋਕਾਂ ਤੋਂ ਗੱਲਾਂ ਕਰਵਾਉਣੀਆਂ ਨੇ ਉਰੇ।
ਵਿਆਹ ਵੇਲੇ ਤਾਂ ਮੂਹਰੇ ਹੋ ਕੇ ਬਰਫੀਆਂ ਖਾਂਦਾ ਸੀ ਉਦੋਂ।
ਭੈਣ ਦੀ ਟੰਗਲੇ ਬਰਫੇ ਮੈਨੂੰ ਕੀ ਤੈਨੂੰ ਮੈਂ ਕਹਿ ਰਿਹਾ ਉਹਦੇ ਵਿੱਚ ਵੀ ਕਸਰ ਇਹਨੂੰ ਪੇਕਿਆਂ ਨਹੀਂ ਕਸਰ, ਤੂੰ ਮੰਨਿਆ ਸਾਲਿਆ ਮੇਰੀ ਗੱਲ। ਮਰਵਾ ਕੇ ਧਰਤੇ ਹੁਣ ਇਹ ਲੋਟ ਨਹੀਂ ਹੁੰਦੀ ਹੁੰਦੀਆਂ ਕਸਰਾਂ। ਮੇਰੀ ਗੱਲ ਸੁਣ ਲੈ, ਇਹਨੂੰ ਇਹਦੇ ਪੇਕੇ ਭੇਜ ਦੇ ਕਿ ਆਨੇ ਬਹਾਨੇ ਕੱਲ ਨੂੰ ਚੰਗਾ ਰਹੇਗਾ। ਭੈਣ ਦਾ ਖਸਮ ਨੇ ਆਪ ਮਰੇਗਾ ਨਹੀਂ ਮੈਨੂੰ ਮਰਵਾਏਗਾ।
ਤੂੰ ਐਂ ਕਰ, ਪਰ ਹੁਣ ਬਾਬੇ ਦਾ ਕਿਹੜਾ ਹੱਲ ਕਰੀ, ਉਹ ਤਾਂ ਯਾਤਰਾ ਤੇ ਗਿਆ ਹੋਇਆ ਹੁਣ।
ਇਹਦਾ ਕੋਈ ਹੱਲ ਨਹੀਂ ਹੈ, ਤੂੰ ਇਹਦੇ ਕੋਲੇ ਪੈ ਜਾ, ਮੈਂ ਡੰਗਰਾਂ 'ਚ ਪੈ ਜਾਣਾ, ਮੈਂ ਸਾਂਝ ਰੱਖੇ।
ਨਾ ਬਾਈ, ਮੈਂ ਨਹੀਂ ਪੈਂਦਾ ਹੈਗਾ ਦੇਖੋ।
ਹੋਰ ਸਾਲੇ ਦਿਹਾੜੀਆਂ ਪਾ ਦੇ ਕੋਈ ਉਹਦੇ ਕੋਲ ਫਿਰ ਲਿਆ ਕੇ, ਤੇਰਾ ਦਿਮਾਗ ਨਹੀਂ ਕੰਮ ਕਰਦਾ ਹੈਗਾ।
ਅੜੀਆ ਬਾਈ, ਡਰ ਲੱਗਦਾ ਮੈਨੂੰ।
ਉਹ ਭੈਣ ਦਾ ਖਸਮਾ ਇੱਥੇ ਟੱਪ ਨੂੰ ਕਿ ਰਾਤ ਨੂੰ ਗੁਆਂਢੀਆਂ ਗੁੰਡੀਆਂ ਕਿ ਨਹੀਂ ਇਹ।
ਪਰ ਬਾਈ ਬਾਬੇ ਦਾ ਹੱਲ ਕਰ, ਆਪਾਂ ਸਵੇਰੇ ਅੱਜ ਦੀ ਰਾਤ ਤਾਂ ਆਪਾਂ ਔਖੀ ਸੌਖੀ
ਮੈਂ ਅੱਜ ਰਾਤ ਨੂੰ ਕਿੱਥੋਂ ਆਵਾਂ ਤੇਰੇ ਵਾਸਤੇ ਬਾਬਾ ਸਪੇਰਾ ਫੜ ਕੇ?
ਪੈ ਜਾਂਗੇ ਆਪਾਂ ਤਾਂ।
ਉਹ ਭੈਣ ਦਾ ਯਾਰ, ਜੇ ਭੱਜ ਗਈ ਸਾਰੇ ਪਿੰਡ 'ਚ ਬਦਨਾਮੀ ਹੋ ਜੂ, ਕੀ ਮੂੰਹ ਦਿਖਾਏਗਾ ਕਿਸੇ ਨੂੰ? ਕੀ ਪਤਾ ਵੀ ਇਹਨੂੰ ਕਸਰ ਹੁੰਦੀ ਹੈ।
ਪਰ ਬਾਬੇ ਦਾ ਹੱਲ ਕਰ ਬਾਈ ਸਵੇਰੇ ਫਿਰ।
ਉਹ ਸਵੇਰੇ ਦਾ ਕਰਦਾ, ਅੱਜ ਰਾਤ ਦਾ ਹੱਲ ਦਾ ਕਰ ਲੈ ਮਸਲਾ।
ਕੋਈ ਨਾ, ਫਿਰ ਤੂੰ ਮਾੜਾ ਜਿਹਾ ਫਿਰ ਗੇੜਾ ਮਾਰਦਾ ਰਹੀਂ।
ਕੋਈ ਨਹੀਂ, ਮੈਂ ਵਿੱਚ ਦੀ ਡੰਗ ਲੈ ਕੇ ਗੇੜਾ ਮਾਰ ਜਾ ਕਰੂੰਗਾ।
ਹੈਂ?
ਹਾਂ, ਜਾ ਤੂੰ, ਜਾ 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 ਉੱਧਰ ਜਾ ਤੂੰ।
ਦੇਖ ਕੀ ਕਰਦੀ ਹੈ, ਮੈਂ ਮੈਸਾਂ ਦੇਖਦਾ ਮੜੀ ਆ। ਆਪ ਹੀ ਦੇਖੀ ਜਾਊ ਭੈਣ ਦੀ ਲੈਣਾ ਟੰਗ ਲਵੇ ਸਿਆਪਾ ਖੜ ਕੇ। ਮੈਂ ਨਹੀਂ ਇਹੀ ਜਿਹੀ ਬਲਾ ਨੂੰ ਹੱਥ ਪਾਉਂਦਾ ਹੈਗਾ, ਕੀ ਪਤਾ ਇਹ ਜੀ ਮਾਰ ਕੇ ਸ਼ਕਤੀ ਕੰਧ ਨਾਲ ਚਪੇ ਦਿਆ ਕਰਦੀ ਹੈ। ਜ਼ਰੂਰੀ ਮਰਨਾ ਹੈ। ਨਹੀਂ ਮੇਰਾ ਤਾਂ ਹਜੇ ਸਾਲਾ ਵਿਆਹ ਵੀ ਨਹੀਂ ਹੋਇਆ ਹੈਗਾ, ਮੈਂ ਤਾਂ ਰੰਡੀ ਮਰ ਜੂਆਂ।